ਔਰ ਥਾਂ ਥਾਂ ਤੇ ਲੰਗਰ ਲੱਗੇ ਨੇ, ਜਿਹੜੇ ਵੀਹ ਰੁਪਈਆਂ ਦਾ ਗੁਰੂ ਨਾਨਕ ਸਾਹਿਬ ਨੇ ਐਸਾ ਪ੍ਰਤਾਪ ਸੰਸਾਰ ਵਿੱਚ ਸਦਾ ਕਾਇਮ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਸ਼ਹੀਦੀ ਗੁਰਪੁਰਬ ਤੇ ਅੱਜ ਜਿਹੜਾ ਕਿ ਅੱਜ ਨਗਰ ਕੀਰਤਨ ਆ ਰਿਹਾ, ਜਿਹੜਾ ਮੁਕਤਸਰ ਸਾਹਿਬ ਤੋਂ ਤੁਰ ਆਇਆ, ਦੁੱਖ ਨਿਵਾਰਨ ਸਾਹਿਬ ਰੁਕਿਆ, ਹੁਣ ਇੱਧਰ ਨੂੰ ਆ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜਾ ਹੈ। ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਇੱਕ ਵਿਸ਼ਾਲ ਨਗਰ ਕੀਰਤਨ ਮੁਕਤਸਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਹੈ, ਉਹ ਅੱਜ ਲੁਧਿਆਣਾ ਵਿਖੇ, ਜੋ ਕਿ ਰਾਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਰੁਕਿਆ ਸੀ ਤੇ ਅੱਜ ਸਵੇਰੇ ਦੁੱਖ ਨਿਵਾਰਨ ਸਾਹਿਬ ਤੋਂ ਚੱਲ ਕੇ ਸਾਰਾ ਰੂਟ ਅਤੇ ਸਟੇਸ਼ਨ ਵੱਲੋਂ ਹੁੰਦੇ ਹੋਏ ਮੰਨਾ ਨਗਰ ਦੇ ਬਾਹਰ, ਜੋ ਕਿ ਬਾਬਾ ਫਤਿਹ ਸਿੰਘ ਪਾਰਕ ਦੇ ਬਾਹਰ ਇੱਕ ਲੰਗਰ ਲਗਾਇਆ ਜਾ ਰਿਹਾ ਹੈ। ਇਹ ਲੰਗਰ ਉਸ ਸ਼ਹਾਦਤ ਨੂੰ ਸਮਰਪਿਤ ਹੈ ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸਿੱਖੀ ਲਈ, ਆਪਣੇ ਹਿੰਦੁਸਤਾਨ ਲਈ ਦਿੱਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਅੱਜ ਨਗਰ ਕੀਰਤਨ ਜਿਹੜਾ ਗੁਰੂ ਸਾਹਿਬ ਦਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਕੁਛ ਨਹੀਂ ਕਹਿੰਦੇ ਹੋਏ ਸਾਰੀ ਸੰਗਤ ਨੂੰ ਇਹੀ ਅਪੀਲ ਹੈ, ਜੋ ਕਿ ਇਹ ਨਗਰ ਕੀਰਤਨ ਜਾ ਰਿਹਾ ਔਰ ਜਿੱਥੋਂ ਜਿੱਥੋਂ ਇਹ ਨਗਰ ਕੀਰਤਨ ਜਾਏਗਾ, ਜਿੰਨੇ ਵੀ ਇਹ ਲੰਗਰ ਲੱਗੇ ਹੋਣ, ਉਹ ਸਾਰੇ ਆਪਣੀ ਸੰਗਤ ਨੂੰ ਖਾਸ ਕਰਕੇ ਸਫਾਈ ਦਾ ਧਿਆਨ ਰੱਖਣਾ ਚਾਹੀਦਾ। ਔਰ ਇਹੀ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਔਰ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ ਦੇ ਜੋ ਵਿਸ਼ਾਲ ਨਗਰ ਕੀਰਤਨ ਲੁਧਿਆਣੇ ਤੋਂ ਜੋ ਇੱਥੋਂ ਕ੍ਰਾਸ ਕਰ ਰਿਹਾ ਹੈ, ਉਹਦੇ ਵਿੱਚ ਜੋ ਅਟਵਾਲ ਪਰਿਵਾਰ ਵੱਲੋਂ ਜਸਪਾਲ ਸਿੰਘ ਢੱਲ ਹੋਰ ਸਾਰੇ ਜੋ ਅਸੀਂ ਖੜੇ ਹਾਂ, ਉਹਨਾਂ ਵੱਲੋਂ ਨਗਰ ਕੀਰਤਨ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ ਸਾਹਿਬ, ਕੀ ਨਾਮ ਹੈ ਤੁਹਾਡਾ?
ਹਰਮਿੰਦਰ ਸਿੰਘ।
ਹਰਵਿੰਦਰ ਸਿੰਘ ਜੀ, ਯਾਰ ਜਿਹੜਾ ਸ਼ਹੀਦੀ ਗੁਰਪੁਰਬ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਅੱਜ ਸ਼ੁਭ ਦਿਹਾੜੇ ਤੇ ਜਿਹੜਾ ਕਿ ਨਾਲ ਦੀ ਨਾਲ ਅੱਜ ਨਗਰ ਕੀਰਤਨ ਆ ਰਿਹਾ, ਕੀ ਕਹਿਣਾ ਚਾਹੁੰਦੇ?
ਇਹ ਸਾਰੀਆਂ ਸੰਗਤਾਂ ਨੂੰ ਸ਼ਹੀਦੀ ਗੁਰਪੁਰਬ ਸਾਢੇ ਤਿੰਨ ਸੌ ਸਾਲਾਂ ਦੀ ਸ਼ਤਾਬਦੀ ਦਿਵਸ ਮਨਾ ਰਹੇ ਆ। ਸਾਰੀ ਸੰਗਤ ਬੜੀ ਸ਼ਰਧਾ ਤੋਂ ਸ਼ਰਧਾ ਨਾਲ ਮਨਾ ਰਹੇ ਆ। ਇਹ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਸ਼- ਅਹ ਹਿੰਦੂ ਹਿੰਦੂ ਧਰਮ ਦੀ ਖਾਤਰ ਸ਼ੀਸ਼ ਤਲੀ ਤੇ ਜਾਨ ਦਿੱਤੀ ਤੇ ਆਹ ਆਪਣੇ ਸਾਰੇ ਇਸ ਇਸ ਗੁਰਦੁਆਰੇ
ਗਾਂਧੀ ਨਗਰ।
ਗਾਂਧੀ ਨਗਰ ਮਾਰਕੀਟ ਐਸੋਸੀਏਸ਼ਨ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ ਹੈ ਇੱਥੇ।
ਤੇ ਉਹਨਾਂ ਦਾ ਸਵਾਗਤ ਕਰਦੇ ਇਹਨਾਂ ਇਕੱਠੇ
ਉਹਨਾਂ ਦੇ ਸਵਾਗਤ ਲਈ ਸ਼ਹੀਦੀ ਨਗਰ ਕੀਰਤਨ ਦੇ ਸਵਾਗਤ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਸ਼ਹੀਦੀ ਗੁਰਪੁਰਬ ਗੁਰੂ ਤੇਗ ਬਹਾਦਰ ਜੀ ਦਾ ਅੱਜ ਅੱਜ ਦਿਹਾੜੇ ਤੇ ਅੱਜ ਨਗਰ ਕੀਰਤਨ ਆ ਰਿਹਾ ਜਿਹੜਾ ਮੁਕਤਸਰ ਸਾਹਿਬ ਤੋਂ ਹੁੰਦਾ ਆਇਆ, ਅੱਜ ਇੱਥੇ ਅੱਜ ਤਕਰੀਬਨ ਆਪ ਦੁਖਨਿਵਾਰਨ ਸਾਹਿਬ ਪਹੁੰਚਿਆ ਸੀਗਾ, ਹੁਣ ਇੱਧਰੋਂ ਜਾ ਕੇ ਸਿੱਧੇ ਜਾ ਕੇ ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਨਗਰ ਕੀਰਤਨ ਨਿਕਲ ਰਿਹਾ ਹੈ, ਇਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜੋ ਸ਼ਹਾਦਤ, ਉਹਨਾਂ ਨੇ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਸਾਰੇ ਉਸ ਅਕਾਲ ਪੁਰਖ ਮਹਾਰਾਜ ਦੇ ਭੇਜੇ ਹੋਏ ਜੀ ਨੇ, ਇਹਨਾਂ 'ਚ ਕੋਈ ਧਰਮ ਨਹੀਂ ਹੈ ਕਿ ਜਿੰਨੇ ਵੀ ਧਰਮ ਨੇ ਇਹ ਸਭ ਸਾਡੇ ਲੋਕਾਂ ਦੇ ਬਣਾਏ ਹੋਏ ਨੇ। ਸੋ ਉਹਨਾਂ ਨੂੰ ਮੁੱਖ ਰੱਖਦਿਆਂ, ਉਹਨਾਂ ਦੇ ਪੂਰਨਿਆਂ ਨੂੰ ਮੁੱਖ ਰੱਖਦਿਆਂ ਜੋ ਨਗਰ ਕੀਰਤਨ ਦਾ ਕੱਢਣ ਦਾ ਹੀ ਸਾਡਾ ਸਬੱਬ ਹੈ ਕਿ ਸਾਰਿਆਂ ਨੂੰ ਇਹ ਸੰਦੇਸ਼ਾ ਦਈਏ ਕਿ ਆਪਾਂ ਸਾਰੇ ਇੱਕ ਹਾਂ, ਕੋਈ ਧਰਮ ਜਾਤ ਪਾਤ ਵਿੱਚ ਅਸੀਂ ਵੰਡੇ ਹੋਏ ਹਾਂ, ਸਾਰੇ ਅਸੀਂ ਇਕੱਠੇ ਹੋਈਏ। ਤੇ ਨਾਲ ਹੀ ਅਸੀਂ ਬੇਨ- ਅਹ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ, ਸਾਰੀ ਸਮੂਹ ਸੰਗਤ ਦਾ ਵੀ, ਤੇ ਨਾਲ ਹੀ ਜੋ ਅਗਵਾਈ ਕਰ ਰਹੇ ਨੇ ਪੰਜ ਪਿਆਰੇ ਸਾਹਿਬਾਨ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਹੁਣ ਦੁਖਨਿਵਾਰਨ ਸਾਹਿਬ ਤੋਂ ਜੋ ਨਗਰ ਕੀਰਤਨ ਚੱਲ ਕੇ ਘੰਟਾ ਘਰ, ਹੁਣ ਇੱਥੇ ਛਾਉਣੀ ਮਹੱਲਾ, ਫਿਰ ਅੱਗੇ ਜੋ ਸਲੇਮ ਟਾਬਰੀ, ਫਿਰ ਅੱਗੇ ਜਾ ਕੇ ਉਹਨਾਂ ਨੇ ਆਪਣੇ ਅਗਲੇ ਰੂਟਾਂ ਤੇ ਜਾਣਾ ਹੈ। ਸੋ ਸਾਡੀ ਸਾਰੀ ਸੰਗਤ ਵੱਲੋਂ ਸਾਰਿਆਂ ਦਾ ਧੰਨਵਾਦ ਹੈ ਜੀ, ਤੇ ਨਾਲ ਹੀ ਬੇਨਤੀ ਕਰਾਂਗੇ ਆਪਾਂ ਸਾਰੇ ਇੱਕ ਮਿੱਕ ਹੋ ਕੇ ਗੁਰੂ ਸਾਹਿਬ ਦੇ ਪਾਏ ਹੋਏ ਪੂਰਨੇ ਤੇ ਚੱਲੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕੀ ਕਹਿਣਾ ਚਾਹੁੰਦੇ ਹੋ ਗੁਰੂ ਸਾਹਿਬ ਦਾ ਜਿਹੜਾ ਕਿ ਸ਼ਹੀਦੀ ਗੁਰਪੁਰਬ ਤੇ ਜਿਹੜਾ ਕਿ ਅੱਜ ਅੱਜ ਨਗਰ ਕੀਰਤਨ ਆ ਰਿਹਾ?
ਪਹਿਲੇ ਤਾਂ ਸਾਰਿਆਂ ਤੋਂ ਪੰਜਾਬ ਸਰਕਾਰ ਦਾ ਬੜਾ ਧੰਨਵਾਦ ਕੀਤਾ ਜਾਂਦਾ ਹੈ ਵੀ ਜਿਨ੍ਹਾਂ ਨੇ ਇਹ ਨਗਰ ਕੀਰਤਨ ਦੀ ਜਿਹੜੇ ਰੂਟ ਤਿਆਰ ਕੀਤੇ ਹਨ। ਪੰਜਾਬ ਸਰਕਾਰ ਦਾ ਤੇ ਲੁਧਿਆਣਾ ਦੇ ਨਾਰਥ ਐਮਐਲਏ ਮਦਨ ਲਾਲ ਬੱਗਾ ਜੀ ਦਾ ਬਹੁਤ ਧੰਨਵਾਦ ਹੈ ਵੀ ਜਿਹੜਾ ਰੂਟ ਇਹਨਾਂ ਨੇ ਥੱਲੋਂ ਦੀ ਰੂਟ ਕੀਤਾ ਹੈ, ਮਹੱਲੇ ਬਾਈ ਮਹੱਲੇ, ਵੀ ਲੋਕੀ ਸੰਗਤਾਂ ਦਰਸ਼ਨ ਕਰ ਸਕਣਗੇ। ਤੇ ਸਾਰੇ ਰੂਟ ਦੇ ਵਿੱਚ ਅਟਵਾਲ ਪਰਿਵਾਰ ਜਿਹੜੇ ਕਿ ਇੱਥੋਂ ਇਲਾਕੇ ਦੇ ਕੌਂਸਲਰ, ਉਹਨਾਂ ਦਾ ਵੀ ਬਹੁਤ ਦਿਲ ਦੀ ਗਹਿਰਾਈ ਤੋਂ ਧੰਨਵਾਦ ਕੀਤਾ ਜਾਂਦਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਸਰ, ਜਿਹੜੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਤੇ ਅੱਜ ਜਿਹੜਾ ਕਿ ਨਗਰ ਕੀਰਤਨ ਆ ਰਿਹਾ?
ਸਮੂਹ ਸਾਧ ਸੰਗਤਾਂ ਨੂੰ ਸਤਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਗੁਰਪੁਰਬ ਦੀ ਸਭ ਨੂੰ ਲੱਖ ਲੱਖ ਵਧਾਈਆਂ ਜੀ। ਇਹ ਸਾਡੇ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜੋ ਕਿ ਹਿੰਦ ਦੀ ਚਾਦਰ ਨੇ, ਇਹਨਾਂ ਦੇ ਸ਼ਹੀਦੀ ਦੇ ਉੱਪਰ ਸਾਰੇ ਧਰਮਾਂ ਨੇ ਪੂਰਾ ਸਖਤ ਨਤਮਸਤਕ ਕੀਤਾ ਜੀ। ਇਸ ਕਰਕੇ ਸਾਰੇ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈ। ਆਓ ਜੀ।